ਗੱਲ ਕਰੀਏ, ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ, ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ, ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ। ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ, ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ਲੁਧਿਆਣਾ। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ, ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ, ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ, ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ। ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ, ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ludhiana। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ punjab ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ludhiana। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ punjab ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ludhiana। ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ punjab ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਦੀ, ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ludhiana। ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ punjab ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਦੀ, ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ludhiana। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ludhiana। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ, ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ਲੁਧਿਆਣਾ। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ, ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ, ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ, ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ। ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ, ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ਲੁਧਿਆਣਾ। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ, ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ, ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ, ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News Ludhiana. ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ alert ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News Ludhiana. ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ alert ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ, ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ। ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ, ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ਲੁਧਿਆਣਾ। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ, ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ ਪੰਜਾਬ ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ, ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ। ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ, ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ। ਹੁਮਸ ਭਰੀ ਗਰਮੀ ਦੀ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ਲੁਧਿਆਣਾ। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ, ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ punjab ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ, ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼ ਦੇ ਮੌਸਮ ਬਣੇ ਹੋਏ ਸੀ, ਕਈ ਜ਼ਿਲ੍ਹਿਆਂ 'ਚ ਬਾਰਿਸ਼ ਪੈ ਰਹੀ ਸੀ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਆ, ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਬੜੀ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਦੀ, ਜਿਹੜੀ ਲੋਕਾਂ ਨੂੰ ਰਾਹਤ ਮਿਲੀ ਆ ਹੁਮਸ ਭਰੀ ਗਰਮੀ ਤੋਂ। ਲਗਾਤਾਰ ਹੁਮਸ ਭਰੀ ਗਰਮੀ ਜਿਹੜੀ ਕੁਝ ਦਿਨਾਂ ਤੋਂ ਪੈ ਰਹੀ ਸੀ ਤੇ ਲੋਕ ਵੀ ਬੜੇ ਪਰੇਸ਼ਾਨ ਸੀਗੇ ਇਸ ਤੋਂ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ ਤੇ ਲੋਕਾਂ ਨੂੰ ਜਿਹੜੀ ਬੜੀ ਰਾਹਤ ਮਿਲੀ ਹੈ। ਤੇ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਵਿਭਾਗ ਵੱਲੋਂ alert ਸੀਗਾ ਕਿ punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਪਵੇਗੀ ਤੇ ਬਰਸਾਤ ਲਗਾਤਾਰ ਜਿਹੜੇ 4-5 ਦਿਨ ਪਵੇਗੀ ਤੇ ਜਿਸ ਦੇ ਨਾਲ ਮੌਸਮ ਦੇ ਵਿੱਚ ਵੀ ਜਿਹੜਾ ਬਦਲਾਵ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News ਲੁਧਿਆਣਾ। ਹਾਂ, ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ, ਸਵੇਰ ਤੋਂ ਹੀ ਜਿਹੜਾ ਹੈ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈ ਰਹੀ ਸੀ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਜਿੱਥੇ ਤੇਜ਼ ਤਰਾਰ ਬਾਰਿਸ਼ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਹੁਮਸ ਭਰੀ ਗਰਮੀ ਜਿਹੜੀ ਹੈ ਲਗਾਤਾਰ ਪੈ ਰਹੀ ਸੀ punjab ਦੇ ਵਿੱਚ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ alert ਰੱਖਿਆ ਗਿਆ ਸੀ ਕਿ 30 ਤਰੀਕ ਤੋਂ ਜਿਹੜੇ ਹੈ ਬਾਰਿਸ਼ ਆ ਸਕਦੀ ਹੈ ਤੇ ਕਈ ਜ਼ਿਲ੍ਹਿਆਂ ਨੂੰ ਜਿਹੜਾ ਹੈ alert, ਯੈਲੋ alert ਤੇ orange alert ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਤੁਹਾਨੂੰ ਦਿਖਾ ਦਈਏ, ਜਿਹੜਾ ਭਾਰਤ ਨਗਰ ਚੌਂਕ ਹੈ ਲੁਧਿਆਣੇ ਦਾ, ਉੱਥੇ ਲਗਾਤਾਰ ਬਾਰਿਸ਼ ਆ ਰਹੀ ਹੈ ਤੇ ਜਿਹੜੇ ਲੋਕ ਹੈ ਪੁਲਾਂ ਦੇ ਥੱਲੇ ਰੁਕੇ ਹੋਏ ਨੇ ਤੇ ਕਈ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਜਿਹੜੇ ਮੋਟਰਸਾਈਕਲ ਸਵਾਰ ਹੈ ਕਈ ਪੁਲਾਂ ਦੇ ਥੱਲੇ ਰੁਕੇ ਹੋਏ ਨੇ, ਪਰ ਜਿਹੜੀ ਤੇਜ਼ ਤਰਾਰ ਬਾਰਿਸ਼ ਹੈ ਇੱਕੋ ਦਮ ਸਵੇਰ ਤੋਂ ਹੀ, ਕਿਉਂਕਿ ਲੁਧਿਆਣਾ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਦੱਸ ਦਈਏ ਕਿ ਬਾਰਿਸ਼।